ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਔਰ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਡਾਇਮੰਡ ਵੈਲਫੇਅਰ ਸੁਸਾਇਟੀ ਤੋਂ ਮੈਂ ਸਮਾਜ ਸੇਵੀ ਵੀਨੂ ਗੋਇਲ। ਇਸ ਵਾਰ ਵੀ ਇਹ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸਿਲਾਈ, ਕਢਾਈ ਔਰ ਬਿਊਟੀ ਪਾਰਲਰ, ਮਹਿੰਦੀ ਔਰ ਇਸ ਤੋਂ ਇਲਾਵਾ ਇਹਦੇ ਨਾਲ ਨਾਲ ਇੱਕ ਪੈਰਲਲ ਜਿਹੜੀ ਨਵੀਂ ਚੀਜ਼ ਇੱਕ ਐਡ ਕੀਤੀ ਹੈ, ਉਹ ਹੈ ਸੈਲਫ ਡਿਫੈਂਸ, ਜਿਹੜੀ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ ਲੜਕੀਆਂ ਨੂੰ, ਔਰ ਦੂਸਰਾ ਆਪਣਾ ਹੈਲਥ ਦੀ ਅਵੇਅਰਨੈਸ। ਤਾਂ ਕੁਝ ਹੈਲਥ ਟਿਪਸ ਤੇ ਯੋਗਾ ਤੇ ਸੈਲਫ ਡਿਫੈਂਸ ਦੇ ਨਾਲ ਨਾਲ ਸਵੈ ਰੋਜ਼ਗਾਰ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ। ਇਹ ਇਸ ਵਾਰ 25ਵਾਂ ਕੈਂਪ ਹੈ। 24 ਸਾਲਾਂ ਦੇ ਵਿੱਚ 24 ਕੈਂਪ ਲੱਗੇ ਔਰ ਹਜ਼ਾਰਾਂ ਮਹਿਲਾਵਾਂ, ਚਾਹੇ ਉਹ ਬਠਿੰਡੇ ਵਿੱਚ ਵਸਦੀਆਂ, ਚਾਹੇ ਆਸ-ਪਾਸ ਪਿੰਡਾਂ ਦੀਆਂ, ਚਾਹੇ ਮੇਰੀਆਂ ਬੇਟੀਆਂ, ਔਰ ਚਾਹੇ ਉਹਨਾਂ ਦੀ ਉਮਰ ਕੋਈ ਵੀ ਹੋਵੇ, ਕੁਆਲੀਫਿਕੇਸ਼ਨ ਕੋਈ ਵੀ ਹੋਵੇ, ਸਭ ਦਾ ਸਵਾਗਤ ਹੁੰਦਾ ਇਸ ਕੈਂਪ ਦੇ ਵਿੱਚ। ਇਸ ਵਾਰ ਇਹ ਕੈਂਪ ਅਸੀਂ ਆਦਰਸ਼ ਸਰਕਾਰੀ ਸਕੂਲ ਲਗਾ ਰਹੇ ਹਾਂ, ਜਿਹੜਾ ਕਿ ਕੈਨਾਲ ਥਾਣੇ ਕੋਲ, ਕੈਨਾਲ ਕਲੋਨੀ, ਠੰਡੀ ਸੜਕ ਕੋਲੇ ਹੈਗਾ ਔਰ ਸੀਨੀਅਰ ਸੈਕੰਡਰੀ ਸਕੂਲ ਹੈ। ਕੱਲ੍ਹ ਤੋਂ ਇਹ ਪ੍ਰਕਿਰਿਆ ਇੱਥੇ ਸ਼ੁਰੂ ਹੋ ਰਹੀ ਹੈ ਰਜਿਸਟ੍ਰੇਸ਼ਨ ਦੀ। ਸਵੇਰ 9 ਤੋਂ ਲੈ ਕੇ 11 ਵਜੇ ਤੱਕ ਦਾ ਜਿਹੜਾ ਟਾਈਮ ਹੈ ਕਲਾਸਿਸ ਦਾ ਰਹੂਗਾ, ਲੇਕਿਨ ਜਿਹੜੀ ਪ੍ਰਕਿਰਿਆ ਹੈ ਉਹ 3 ਦਿਨਾਂ ਦੇ ਅੰਦਰ ਅਸੀਂ ਰਜਿਸਟ੍ਰੇਸ਼ਨ ਦੀ ਖਤਮ ਕਰਾਂਗੇ, ਜਿਹੜੀ ਹੈਗੀ ਹੈ 9 ਤੋਂ ਲੈ ਕੇ 12 ਵਜੇ ਤੱਕ। ਤਾਂ ਕੱਲ੍ਹ ਆਦਰਸ਼ ਸੀਨੀਅਰ ਸੈਕੰਡਰੀ ਸਕੂਲ, ਸਰਕਾਰੀ ਸਕੂਲ, ਕੈਨਾਲ ਥਾਣਾ। ਇੱਕ ਵਾਰ ਫੇਰ ਮੇਰੀਆਂ ਭੈਣਾਂ ਧਿਆਨ ਨਾਲ ਮੇਰੀਆਂ ਬੇਟੀਆਂ ਸੁਣ ਲੈਣ, ਕੱਲ੍ਹ ਤੋਂ ਫਾਰਮ ਦੀ ਪ੍ਰਕਿਰਿਆ ਸ਼ੁਰੂ ਹੋਣੀ ਹੈ, ਰਜਿਸਟ੍ਰੇਸ਼ਨ ਹੋਣੀ ਹੈ ਔਰ ਇਹ ਕੋਈ ਆਨਲਾਈਨ ਫਾਰਮ ਪ੍ਰਕਿਰਿਆ ਨਹੀਂ ਹੈ। ਇਹ ਤੁਹਾਨੂੰ ਉੱਥੇ ਆ ਕੇ ਹੀ ਰਜਿਸਟ੍ਰੇਸ਼ਨ ਕਰਾਉਣੀ ਪਊਗੀ ਔਰ ਆਪਣੀ ਇੱਕ ਫੋਟੋ ਲੈ ਕੇ ਆਉਣੀ, ਇੱਕ ਆਧਾਰ ਕਾਰਡ ਦੀ ਕਾਪੀ, ਤਾਂ ਜੋ ਤੁਹਾਨੂੰ ਬਾਅਦ ਵਿੱਚ ਮੁਸ਼ਕਿਲ ਨਾ ਆਏ। ਔਰ ਸੋਮਵਾਰ ਤੋਂ ਇਹ ਕਲਾਸਾਂ ਸ਼ੁਰੂ ਹੋ ਜਾਣਗੀਆਂ। ਤਾਂ ਇਸ ਦੀ ਸਿਖਲਾਈ ਦੀ ਕੋਈ ਫੀਸ ਨਹੀਂ ਹੈ, ਹਰ ਸਾਲ ਮੁਫਤ ਕਰਾਇਆ ਜਾਂਦਾ ਹੈ। ਤਾਂ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਮੀਡੀਆ ਰਾਹੀਂ ਭੈਣਾਂ ਨੂੰ, ਸਭ ਬੀਬੀਆਂ ਨੂੰ, ਮੇਰੀਆਂ ਮਾਵਾਂ ਨੂੰ, ਸਭ ਨੂੰ ਇੱਕੋ ਹੀ ਸੰਦੇਸ਼ ਕਿ ਆਓ ਇਸ ਹੁਨਰ ਦੇ ਲੰਗਰ ਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਰਜਿਸਟ੍ਰੇਸ਼ਨ ਦੇ ਜਿਵੇਂ ਕੋਈ ਫੀਸ ਵਗੈਰਾ ਵੀ ਹੈਗੀ ਉਹਦੇ?
ਨਹੀਂ ਜੀ, ਰਜਿਸਟ੍ਰੇਸ਼ਨ ਇੱਕ ਜ਼ਰੂਰੀ ਇੱਕ ਫਾਰਮੈਲਿਟੀ ਹੈ, ਜਦੋਂ ਕਿ ਸਾਡੇ ਕੋਲ ਜਦੋਂ ਲੜਕੀਆਂ ਆਉਂਦੀਆਂ ਕਿ ਸਾਨੂੰ, ਕਿਉਂਕਿ ਅੱਜ ਕੱਲ੍ਹ ਸੇਫਟੀ ਪੁਆਇੰਟ ਆਫ View ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਾਨੂੰ ਪਤਾ ਹੋਵੇ ਕਿ ਜੋ ਇਨਸਾਨ ਕੈਂਪ ਦੇ ਅੰਦਰ ਐਂਟਰ ਕਰ ਰਿਹਾ ਕਿ ਉਹ ਕਿੱਥੋਂ ਆ ਰਿਹਾ, ਪ੍ਰੋਪਰ ਇੱਥੋਂ ਦਾ ਰਹਿਣ ਵਾਲਾ ਹੈ, ਕੀ ਉਹਦਾ ਐਡਰੈਸ ਹੈ। ਕੋਈ ਅਣਸੁਖਾਵੀਂ ਘਟਨਾ ਤੋਂ ਬਚਣ ਦੇ ਲਈ ਰਜਿਸਟ੍ਰੇਸ਼ਨ ਬਹੁਤ
ਹੁਣ ਤੱਕ ਮੈਮ ਕਿੰਨੇ ਕੈਂਪ ਲਗਾ ਚੁੱਕੇ ਤੇ ਕਿੰਨੀਆਂ ਲੜਕੀਆਂ ਔਰਤਾਂ ਨੂੰ ਜਿਹੜੇ ਤੁਸੀਂ ਇਹ ਸਰਟੀਫਿਕੇਟ ਦੇ ਚੁੱਕੇ ਹੋ ਜੀ?
ਦੇਖੋ, 24 ਦੇ ਕਰੀਬ ਕੈਂਪ ਹੈ ਜਿਹੜੇ ਅੱਜ ਤੱਕ ਲੱਗ ਚੁੱਕੇ ਆ ਔਰ 36,000 ਜਿਹੜੀਆਂ ਲਗਭਗ ਔਰਤਾਂ ਤੇ ਮਹਿਲਾਵਾਂ, ਸਾਡੀ ਬੇਟੀਆਂ, ਮੇਰੀਆਂ ਮਾਵਾਂ ਦੀ ਉਮਰ ਦੀਆਂ ਵੀ ਉੱਥੇ ਆਉਂਦੀਆਂ, ਬੇਟੀਆਂ ਦੀ ਉਮਰ ਦੀ ਵੀ ਆਉਂਦੀਆਂ, ਮੇਰੇ ਹਮ ਉਮਰ ਵੀ ਉੱਥੇ ਪਹੁੰਚਦੀਆਂ। ਵੱਖ-ਵੱਖ ਕੋਰਸਾਂ ਦੇ ਵਿੱਚ 36,000 ਦੇ ਲਗਭਗ ਮਹਿਲਾਵਾਂ ਨੇ ਫ੍ਰੀ ਸਿਖਲਾਈ ਇੱਥੋਂ ਲੈ ਚੁੱਕੀਆਂ ਹੈਗੀਆਂ।
ਮੈਡਮ, ਜਿਹੜਾ ਸਮਾਨ ਹੋਊਗਾ ਉਹ ਆਪ ਲੈ ਕੇ ਆਉਣਗੇ ਕਿ ਉੱਥੋਂ ਦਿੱਤਾ ਜਾਊਗਾ ਕੋਈ, ਜਿਵੇਂ ਲੀੜਾ ਕੱਪੜਾ ਹੁੰਦਾ ਜਾਂ ਕੋਈ ਹੋਰ?
ਦੇਖੋ ਜੀ, ਜਦੋਂ ਅਸੀਂ ਉਹਦਾ ਇੱਕ ਸਿਸਟਮ ਬਣਾਇਆ, ਜਦੋਂ ਸਾਡੇ ਕੋਲ ਕੋਈ ਐਪਲੀਕੇਸ਼ਨ ਆਉਂਦੀ ਹੈ ਕਿ ਮੈਂ ਇਹ ਚੀਜ਼ ਮੈਂ ਆਪਣੇ ਕੋਲੋਂ ਨਹੀਂ ਲਿਆ ਸਕਦੀ, ਤਾਂ ਸਾਡੇ ਕੋਲ ਬਹੁਤ ਹੀ ਦਾਨੀ ਸੱਜਣ ਵੀ ਹੈ ਔਰ ਦੂਸਰਾ ਸਾਡੇ ਸੰਸਥਾ ਦੇ ਮੈਂਬਰ ਵੀ ਹੈ। ਇਸ ਤਰ੍ਹਾਂ ਦੀ ਸਾਨੂੰ ਕਦੇ ਕੋਈ ਦਿੱਕਤ ਨਹੀਂ ਆਈ। ਅਸੀਂ ਪ੍ਰੋਵਾਈਡ ਵੀ ਕਰਵਾ ਦਿੰਦੇ ਹਾਂ, ਬੱਚੀਆਂ ਕਈ ਲੈ ਕੇ ਵੀ ਆਉਂਦੇ।
ਉਹਨਾਂ 'ਚ ਕਿੰਨੀਆਂ ਕੁ ਔਰਤਾਂ ਨੇ ਜਿਨ੍ਹਾਂ ਸਹਾਇਕ ਧੰਦੇ ਤੌਰ ਤੇ ਉਹਨਾਂ ਨੂੰ ਬਿਜ਼ਨਸ ਸ਼ੁਰੂ ਕੀਤਾ ਉਹਨਾਂ ਨੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਸੰਸਥਾ ਦਾ ਇੱਕ ਉਪਰਾਲਾ ਨੇਕੀ ਕਰ ਦਰਿਆ ਮੇ ਡਾਲ, ਤੇ ਮੇਰੇ ਖਿਆਲ ਇਹ ਇੱਕ ਇਨਸਾਨ ਨੂੰ ਦੇਖਣਾ ਵੀ ਚਾਹੀਦਾ। ਪਰ ਫਿਰ ਵੀ ਜੇ ਤੁਹਾਡੇ ਕੁਐਸਚਨ ਦਾ ਮੈਂ ਆਨਸਰ, ਤੁਸੀਂ ਕੁਐਸਚਨ ਬਹੁਤ ਵਧੀਆ ਕੀਤਾ, ਕਿਉਂਕਿ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਕਿ ਇਹ ਕਿੰਨਾ ਕੁ ਸਹਾਈ ਹੈ ਸਾਡੇ ਸਮਾਜ ਦੇ ਲਈ। ਇਹ ਉਦੋਂ ਪਤਾ ਲੱਗਦਾ ਜਦੋਂ ਅਸੀਂ ਕਿਸੇ ਗਲੀ ਦੇ ਮੋੜ 'ਤੇ ਜਾਂਦੇ ਹਾਂ ਜਾਂ ਅਸੀਂ ਕਿਸੇ ਗਲੀ 'ਚੋਂ ਗੁਜ਼ਰੇ ਹੁੰਦੇ ਹਾਂ, ਕਿਸੇ ਮਾਰਕੀਟ ਤੋਂ ਗੁਜ਼ਰੇ ਹੁੰਦੇ ਹਾਂ, ਤਾਂ ਪਿੱਛੋਂ ਆਵਾਜ਼ ਆਉਂਦੀ ਹੈ, "ਵੀਨੂ ਮੈਡਮ, ਅਸੀਂ ਤੁਹਾਡੇ ਕੈਂਪ 'ਚੋਂ ਸਿੱਖੇ ਸੀ, ਆਓ ਮਾੜਾ ਜਿਹਾ ਚਰਨ ਪਾ ਕੇ ਜਾਓ, ਆਓ ਮਾੜਾ ਜਿਹਾ ਸਾਡੇ ਘਰੇ ਹੋ ਕੇ ਜਾਓ, ਆਓ ਮੇਰੇ ਸੈਂਟਰ 'ਤੇ ਹੋ ਕੇ ਜਾਇਓ।" ਤਾਂ ਇਸ ਤਰ੍ਹਾਂ ਜਦੋਂ ਤੁਸੀਂ ਇਸ ਤਰ੍ਹਾਂ ਆਪਣੇ ਆਸ-ਪਾਸ ਦਾ ਮਾਹੌਲ ਦੇਖਦੇ ਹੋ, ਜਿੱਥੇ ਵੀ ਜਾਂਦੇ ਹੋ, ਕਿ ਲੜਕੀਆਂ ਦੇ ਵਿੱਚ ਸਭ ਤੋਂ ਪਹਿਲਾਂ ਕੌਨਫੀਡੈਂਸ, ਦੂਜਾ ਹੱਥ ਦੇ ਵਿੱਚ ਹੁਨਰ ਦੇ ਨਾਲ ਜਦੋਂ ਉਹ ਸਮਾਜ ਦੇ ਵਿੱਚ ਵਿਚਰਦੀਆਂ, ਸਾਨੂੰ ਆਸ-ਪਾਸ ਦਿਖਦੀਆਂ ਕਿ ਮਹਿਲਾਵਾਂ ਆਪਣੇ ਪੈਰਾਂ 'ਤੇ ਖੜ੍ਹੀਆਂ, ਤਾਂ ਸਾਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਉਪਰਾਲਾ ਉਹ ਸਫਲ ਹੈ।
ਮੈਡਮ, ਕਿੰਨੇ ਕੁ ਜਿਹੜੇ ਹੈਗੇ ਤੁਹਾਤੋਂ ਸਿੱਖ ਕੇ ਗਏ ਹੈਗੇ, ਕਿੰਨੇ ਇਸ ਤਰ੍ਹਾਂ ਦੇ ਕਿੰਨੇ ਕੁ ਹੈਗੇ ਕੇਸ ਜਿਹੜੇ ਹੈਗੇ?
ਦੇਖੋ ਜੀ,
ਜਿਹੜੇ ਕਿ ਤੁਸੀਂ ਗੱਲ ਕਰੀ ਹੈ ਵੀ ਸਾਨੂੰ ਮਿਲਦੇ ਆ ਜਾਂ ਹੁੰਦੇ, ਕੋਈ ਇਸ ਤਰ੍ਹਾਂ ਕੋਈ ਹੈਗਾ, ਕੋਈ ਕੇਸ ਆਏ ਤੁਹਾਡੇ ਕੋਲ ਜਿਹੜੇ ਤੁਹਾਨੂੰ ਮਿਲੇ ਹੋਣ ਬਾਅਦ 'ਚ?
36,000।
ਸਾਡੇ ਕੋਲ ਜੀ ਅਨਲਿਮਟਿਡ ਕੇਸ ਹੈ। ਸਾਲ ਦੇ ਵਿੱਚ ਮੈਂ ਮਤਲਬ 15-16 ਇਸ ਤਰ੍ਹਾਂ ਦੀ ਮਹਿਲਾਵਾਂ ਨੂੰ ਮਿਲ ਹੀ ਲੈਂਦੀ ਹਾਂ ਜਿਹੜੀਆਂ ਆਪਣਾ ਆਪਣਾ ਕੰਮ ਕਰ ਰਹੀਆਂ। ਸਭ ਤੋਂ ਛੋਟਾ ਜਿਹੜਾ ਬੇਸਿਕ ਕੰਮ ਹੈ, ਮੈਂ ਤੁਹਾਨੂੰ ਦੱਸਦੀ ਹਾਂ ਕਿ ਮਹਿੰਦੀ ਤੋਂ ਲੈਂਦੇ ਹਾਂ ਅਸੀਂ।
ਜਿਹੜੇ ਤੋਂ ਸਿੱਖ ਕੇ ਗਏ।
ਮਹਿੰਦੀ ਸਿੱਖ ਕੇ ਕਿ ਅਗਰ 300 ਲੜਕੀਆਂ ਇੱਕ ਕੈਂਪ ਦੇ ਵਿੱਚ 300 ਹੋ ਜਾਂਦੀਆਂ ਜਿਹੜੀਆਂ ਮਹਿੰਦੀ ਸਿੱਖਦੀਆਂ, ਅਗਰ 300 ਸਿੱਖ ਕੇ ਜਾਂਦੀਆਂ ਤਾਂ 100-150 ਕੈਂਪ ਲਗਾਈ ਬੈਠੀਆਂ ਹੁੰਦੀਆਂ ਜਦੋਂ ਕਰਵਾ ਚੌਥ ਦਾ ਤੀਆਂ ਦੇ ਮੇਲੇ ਹੁੰਦੇ ਆ। ਤਾਂ ਔਰ ਆਪਣੀ ਛੋਟੀ ਅਰਨਿੰਗ ਹੈ, ਉੱਥੋਂ ਹੀ ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਫਾਇਦਾ ਹੋ ਰਿਹਾ।
ਇਹ ਸਰਕਾਰਾਂ ਵਾਲਾ ਕੰਮ ਕਰ ਰਹੇ ਹੋ ਤੁਸੀਂ, ਤੇ ਮੋਟਿਵ ਕੀ ਹੈ ਆਪਣਾ ਵੀ ਲੜਕੀਆਂ ਨੂੰ ਜਾਂ ਔਰਤਾਂ ਨੂੰ?
ਦੇਖੋ ਜੀ, ਸਾਡੀ ਐਨਜੀਓ ਦਾ ਨਾਮ ਡਾਇਮੰਡ ਵੈਲਫੇਅਰ ਸੁਸਾਇਟੀ ਹੈ।
ਹਾਂਜੀ।
ਹੁਣ ਕਈ ਵਾਰ ਲੋਕ ਸੋਚਦੇ ਸੀ ਜਦੋਂ ਅਸੀਂ ਐਨਜੀਓ ਸ਼ੁਰੂ ਕੀਤੀ ਸੀ ਕਿ ਡਾਇਮੰਡ ਮਤਲਬ ਅਮੀਰਾਂ ਦੀ ਹੈ, ਡਾਇਮੰਡ ਮਤਲਬ ਕੋਈ ਡਾਇਮੰਡ ਨਾਮ ਹੀ ਡਾਇਮੰਡ ਕਿਉਂ ਹੈ?
ਨਾਮ ਹੀ
ਤਾਂ ਇੱਕੋ ਹੀ ਮੋਟਿਵ ਸੀ ਕਿ ਤਰਾਸ਼ਣਾ, ਮਤਲਬ ਕੁਆਲਿਟੀ ਹਰੇਕ ਦੇ ਅੰਦਰ ਹੁੰਦੀ ਹੈ, ਨਿਖਰ ਕੇ ਹਰ ਕੋਈ ਬਾਹਰ ਆਉਣਾ ਚਾਹੁੰਦਾ ਹੈ, ਲੇਕਿਨ ਉਹਨੂੰ ਤਰਾਸ਼ਣ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤਾਂ this is the platform ਕਿ ਦੇ ਕਮ ਫॉर।
ਜਦੋਂ ਸਟਾਰਟਿੰਗ ਕੀਤੀ ਹੈ ਤੁਸੀਂ ਇਕੱਲੇ ਸੀ, ਹੁਣ ਕਿੰਨੇ ਕੁ ਔਰਤਾਂ ਤੁਹਾਡੇ ਨਾਲ ਜੁੜੀਆਂ ਹੋਈਆਂ?
ਜੀ ਹਾਂ, ਹਾਂਜੀ, ਇਹ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਅਸੀਂ ਕੈਂਪ ਲਾਇਆ ਸੰਗੂਆਣਾ ਬਸਤੀ ਐਸਐਸਡੀ ਮੰਗਤ ਰਾਮ ਸਕੂਲ ਦੇ ਵਿੱਚ, ਉਦੋਂ ਸਾਡਾ ਪਹਿਲਾ ਕੈਂਪ ਸੀ।
ਜੀ।
ਔਰ ਜਦੋਂ ਅਸੀਂ ਬੁਲਾਉਣ ਗਏ, ਉੱਥੋਂ ਦੀਆਂ ਲੜਕੀਆਂ ਨੂੰ, ਲੇਡੀਜ਼ ਨੂੰ ਦੱਸਣ ਗਏ ਵੀ ਅਸੀਂ ਇਸ ਤਰ੍ਹਾਂ ਦਾ ਕੈਂਪ ਲਾਇਆ, ਤਾਂ ਮਤਲਬ ਕਿਸੇ ਦੇ ਹਸਬੈਂਡ ਨਹੀਂ ਆਉਂਦੇ ਤਾਂ ਪਤਾ ਨਹੀਂ ਕੀ ਊਂ ਹੀ ਫਿਰਦੀਆਂ, ਮਤਲਬ ਪੰਜਾਬੀ 'ਚ ਦੱਸਾਂ, ਵਿਹਲੀਆਂ ਫਿਰਦੀਆਂ ਧੁੱਪੇ, ਹੈ ਨਾ, ਮਤਲਬ ਜਿਹਨੂੰ ਮੈਂ ਤੁਹਾਨੂੰ ਪੰਜਾਬੀ ਭਾਸ਼ਾ 'ਚ ਤੇ ਲੇਕਿਨ ਉਸ ਤੋਂ ਬਾਅਦ 1 ਰੁਪਏ ਦਾ ਸਾਡਾ ਫਾਰਮ ਸੀਗਾ।
ਹੂੰ। ਹਾਂ, ਬਿਲਕੁਲ। ਹੂੰ।
ਅਸੀਂ ਕਿਹਾ ਵੀ 1 ਰੁਪਈਆ ਲਵਾਂਗੇ, ਕਿਉਂਕਿ ਅੱਜ ਕੱਲ੍ਹ ਜਮਾਂ ਐਂ ਕਹਿ ਦੋ ਨਾ ਫ੍ਰੀ 'ਚ ਤਾਂ ਕਹਿਣਗੇ ਵੈਸੇ ਹੀ ਹੈ।
ਹੂੰ।
1 ਰੁਪਏ ਦਾ ਫਾਰਮ ਹੈ ਜੀ, ਇਹ ਫਾਰਮ ਭਰ ਦਿਓ ਤੁਸੀਂ ਅਤੇ ਤੁਸੀਂ ਕੈਂਪ 'ਚ ਆਓ। ਫਿਰ ਅਸੀਂ ਮਿੰਨਤਾਂ ਕੱਢ ਕੇ ਜਦੋਂ ਉੱਥੇ 10 ਕੁ ਜਣੀਆਂ ਆਈਆਂ ਪਹਿਲੇ ਦਿਨ, ਉਹਨਾਂ ਨੇ ਜਾ ਕੇ ਹੋਰਾਂ ਨੂੰ ਦੱਸਿਆ। ਕਰਦੇ ਕਰਦੇ ਸਾਡੇ ਕੋਲ 9 ਦਿਨਾਂ ਦੇ ਅੰਦਰ ਅਸੀਂ 500 ਦੀ ਰਜਿਸਟ੍ਰੇਸ਼ਨ ਕੀਤੀ ਪੂਰੀ ਬਸਤੀ ਦੇ ਅੰਦਰ ਹੀ। ਅੱਜ ਵੀ ਮੈਨੂੰ ਯਾਦ ਹੈ ਕਿ ਮੈਂ ਪਿੱਛੇ ਜੇ ਕਿਸੇ ਮੁਹਿੰਮ ਦੇ ਦੌਰਾਨ ਗਈ ਸੀ, ਕਿਉਂਕਿ ਮੈਂ ਚਲੋ ਇੱਥੇ ਹੁਣ ਮੈਂ ਉਹ ਗੱਲ ਨਹੀਂ ਕਰਦੀ, ਜੋ ਵੀ ਹੈ ਪਾਰਟੀ, ਜੋ ਵੀ ਹੈ ਐਨੀਥਿੰਗ।
ਜੀ ਜੀ ਹੂੰ
ਮੈਂ ਕਿਸੇ ਕੰਮ ਗਈ ਤਾਂ ਉੱਥੇ ਮੈਨੂੰ ਅੰਦਰ ਭੱਜ ਕੇ ਬੁਲਾਇਆ, ਕੋਈ ਆਈ ਘੁੰਡ ਕੱਢਿਆ ਹੋਇਆ ਸੀ। ਕਹਿੰਦੇ ਇਹ ਤਾਂ ਵੀਨੂ ਮੈਡਮ ਹੈ, ਕਹਿੰਦੇ ਜਿਹੜੀ ਮੈਂ ਅੱਜ ਸਿਲਾਈ ਕਰੀ ਜਾਂਦੀ ਹਾਂ ਨਾ, ਆਪਣਾ ਘਰ ਚੱਲੀ ਜਾਂਦਾ, ਇਹਨਾਂ ਦੇ ਕੈਂਪ 'ਚ ਸਿੱਖ ਕੇ ਆਈ ਸੀ, ਉਹ ਹੀ ਵੀਨੂ ਮੈਡਮ ਹੈ। ਵੀਨੂ ਮੈਮ, ਤੁਸੀਂ ਐਡੇ ਪਤਾ ਨਹੀਂ ਪਛਾਣ ਹੀ ਨਹੀਂ ਆਏ ਤੁਸੀਂ ਉਦੋਂ, ਕਿਉਂਕਿ ਉਦੋਂ ਮੈਂ ਅਨਮੈਰਿਡ ਸੀ ਜਦੋਂ ਇਹ ਸ਼ੁਰੂ ਕੀਤਾ, ਬਹੁਤ ਛੋਟੀ ਜਿਹੀ ਉਮਰ ਸੀ ਮੇਰੀ।
ਅੱਛਾ ਜੀ।
ਅਤੇ ਉਦੋਂ ਤੋਂ ਜਿਉਂ ਉਹ ਉਪਰਾਲਾ ਸ਼ੁਰੂ ਹੋਇਆ, 500 ਤੋਂ ਸ਼ੁਰੂ ਹੋ ਕੇ ਅੱਜ ਦੀ ਸੰਖਿਆ 36,000 ਹੋ ਗਈ। ਅਤੇ ਜਿਹੜੇ ਮੈਂ ਸੀ ਅਤੇ ਮੇਰੇ ਨਾਲ ਦੋ ਲੜਕੀਆਂ ਸੀਗੀਆਂ, ਦੋ ਰਿਸ਼ਤੇਦਾਰਾਂ ਦੀਆਂ ਸੀ, ਦੋ ਮੇਰੀਆਂ ਸਟੂਡੈਂਟ ਸੀਗੀਆਂ, ਅਤੇ ਅੱਜ ਕਾਰਵਾਂ ਐਡਾ ਵੱਡਾ ਹੋ ਗਿਆ, ਤੁਹਾਡੇ ਸਾਹਮਣੇ ਹੀ ਆ।
ਅੱਛਾ ਜੀ।
ਤੀਆਂ ਦੇ ਮੇਲੇ ਵੀ ਲੱਗਦੇ ਆ, ਲੋਹੜੀ ਦੇ ਪ੍ਰੋਗਰਾਮ ਵੀ ਹੁੰਦੇ ਆ, ਅਸੀਂ ਇਕੱਠੇ ਵੀ ਹੁੰਦੇ ਹਾਂ, ਤਾਂ ਕਾਰਵਾਂ ਬਹੁਤ ਵੱਡਾ ਹੋ ਗਿਆ।
ਤੁਸੀਂ ਸੈਲਫ ਡਿਫੈਂਸ ਦੀ ਗੱਲ ਕੀਤੀ ਹੈ, ਕਿਉਂ ਤੁਹਾਨੂੰ ਲੱਗਿਆ ਵੀ ਬੱਚਿਆਂ ਨੂੰ ਜਾਂ ਲੜਕੀਆਂ ਨੂੰ ਸੈਲਫ ਡਿਫੈਂਸ ਸਿਖਾਉਣੀ ਚਾਹੀਦੀ ਹੈ?
ਦੇਖੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸੈਲਫ ਡਿਫੈਂਸ ਹੈ ਕਿ ਇਹ ਨਹੀਂ ਕਿ ਤੁਸੀਂ ਆਪਣੀ ਰੱਖਿਆ ਕਰਨੀ ਹੈ, ਆਪਣੇ ਪਰਿਵਾਰ ਦੀ ਵੀ ਹੈ। ਦੂਸਰੀ ਤੁਸੀਂ ਦੇਖਿਆ ਕਿ ਪਿੱਛੇ ਵਾਰ ਦੀ ਵੀ ਪ੍ਰੋਬਲਮ ਆਈ ਪਾਕਿਸਤਾਨ ਦੀ, ਹੁਣ ਤੁਸੀਂ ਜਿਹੜੀ ਵਾਰ ਹੁਣ ਹੋਈ ਹੈ ਦੇਖ ਕੇ ਹਟੇ ਹੋ, ਉਹਦੇ ਵਿੱਚ ਤੁਸੀਂ ਦੇਖੋ ਸਿਵਲ ਡਿਫੈਂਸ ਦੇ ਵਿੱਚ ਸ਼ਾਰਦਾ ਜੀ ਵੀ ਬੈਠੇ ਆ, ਇਹ ਵੀ ਮੈਂਬਰ ਹੈ, ਮੈਂ ਵੀ ਸਿਵਲ ਡਿਫੈਂਸ 'ਚ ਮੈਂਬਰ ਹਾਂ, ਮੈਂ ਡਿਪਟੀ ਪੋਸਟ ਵਾਰਡਨ ਹੈ, ਇਹਨਾਂ ਕੋਲ ਵੀ ਜ਼ਿੰਮੇਵਾਰੀ ਹੈ। ਤਾਂ ਅਸੀਂ ਸੋਚਦੇ ਹਾਂ ਕਿ ਜਿਹੜੇ ਇੱਕ ਬੰਦੇ ਨੂੰ ਇੱਕ ਟ੍ਰੇਨਿੰਗ ਹੋ ਗਈ, ਉਹ ਇਹ ਨਹੀਂ ਜ਼ਰੂਰੀ ਨਹੀਂ ਕਿ ਆਪਣੇ ਆਪ ਨੂੰ ਹੀ ਬਚਾਉਣਾ, ਉਹ ਆਪਣੇ ਪਰਿਵਾਰ ਦੀ ਵੀ ਸੁਰੱਖਿਆ ਕਰ ਸਕਦਾ। ਜਿਸ ਤਰ੍ਹਾਂ ਦਾ ਕੋਈ ਮਾਹੌਲ ਹੁੰਦਾ, ਜਿਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਹੋ ਜਾਂਦਾ, ਤਾਂ ਉਹਦੇ ਲਈ ਅੱਜ ਕੱਲ੍ਹ ਸੈਲਫ ਡਿਫੈਂਸ ਬਹੁਤ ਜ਼ਰੂਰੀ ਹੈ।
ਕੋਈ ਏਜ ਲਿਮਿਟ ਵੀ ਰੱਖੀ ਗਈ ਹੈ ਤੁਹਾਡੇ ਕੋਲ ਸੈਲਫ ਡਿਫੈਂਸ?
ਦੇਖੋ, ਏਜ ਲਿਮਿਟ ਤਾਂ ਤੁਸੀਂ ਦੇਖੋ, ਇੰਨੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਮਨਾਸਟਿਕ ਕਰੀ ਜਾਂਦੀਆਂ ਨਾ, 6-6 ਸਾਲ ਦੀਆਂ, ਤੁਸੀਂ ਗਰਾਊਂਡ 'ਚ, ਸਟੇਡੀਅਮ 'ਚ ਹਰ ਸਾਲ ਦੇਖਦੇ ਹੋ 15 ਅਗਸਤ, 26 ਜਨਵਰੀ 'ਤੇ, ਤਾਂ ਮੈਨੂੰ ਲੱਗਦਾ there should not any age limit.
ਹੂੰ ਜੀ। ਹੂੰ।
ਇੱਕ ਬਾਕੀ ਚੀਜ਼ਾਂ ਲਈ ਵੀ ਜਾਗਰੂਕ ਕੀਤਾ ਜਾਊਗਾ। ਅੱਜ ਵਾਤਾਵਰਨ ਦਿਵਸ ਹੈ, ਕਾਫੀ NGO ਨਾਲ ਗੱਲ ਕੀਤੀ, ਦਰਖਤ ਲਾਉਣ ਦੇ ਮਾਮਲੇ ਵਿੱਚ ਔਰਤਾਂ ਦੀ ਉਹਨਾਂ ਨੇ ਵੀ ਗੱਲ ਕੀਤੀ ਵੀ ਜਦੋਂ ਕਿਸੇ ਘਰ ਦੇ ਅੱਗੇ ਦਰਖਤ ਨਹੀਂ ਲੱਗਦਾ ਤਾਂ ਜ਼ਿਆਦਾ ਪੱਤਿਆਂ ਦੀ ਪ੍ਰੋਬਲਮ ਮੰਨੀ ਜਾਂਦੀ ਆ ਔਰ ਇਹ ਪ੍ਰੋਬਲਮ ਔਰਤਾਂ ਦੀ ਆ। ਲੱਗਦਾ ਵੀ ਇਹਨਾਂ ਤੇ ਵੀ ਜਾਗਰੂਕ ਕਰਨ ਦੀ ਲੋੜ ਆ ਵੀ ਜਦੋਂ ਕੋਈ ਔਰਤ ਆ, ਮਤਲਬ ਉਹਨੂੰ ਵਾਤਾਵਰਨ ਬਾਰੇ ਜਾਂ ਬਾਕੀ ਚੀਜ਼ਾਂ ਬਾਰੇ ਜਾਂ ਅੱਜ ਕੱਲ੍ਹ ਜਿਹੜਾ ਮੋਬਾਈਲ ਤੇ ਰੀਲਾਂ ਬਾਰੇ, ਬਾਕੀ ਚੀਜ਼ਾਂ ਬਾਰੇ ਵੀ ਜਾਗਰੂਕ ਕੀਤਾ ਜਾਣਾ ਚਾਹੀਦਾ।
ਦੇਖੋ ਜੀ, ਇਹ ਇੱਕ ਕੈਂਪ ਨਹੀਂ, ਐਕਚੁਅਲੀ, ਐਕਸਕਿਊਜ਼ ਮੀ, ਇੱਕ ਪਰਸਨੈਲਿਟੀ ਡਿਵੈਲਪਮੈਂਟ ਪਲੇਟਫਾਰਮ ਵੀ ਹੈ।
ਕਾਨਫਰੰਸ ਹੈ, ਖਬਰ ਕਰੀ ਜਾਂਦੇ।
ਜਦੋਂ ਅਸੀਂ ਗੱਲਬਾਤ ਕਰਦੇ ਹਾਂ ਕੈਂਪ ਦੇ ਵਿੱਚ, ਅਸੀਂ ਰਾਊਂਡ ਕਰਦੇ ਹਾਂ, ਵੱਖ-ਵੱਖ ਸ਼ਖਸੀਅਤਾਂ, ਗ੍ਰੇਟ ਪਰਸਨੈਲਿਟੀ ਉੱਥੇ ਵਿਜ਼ਿਟ ਕਰਦੀਆਂ, ਤਾਂ ਉਹ ਆਪਣਾ ਜ਼ਰੂਰ ਇੱਕ ਨਾ ਇੱਕ ਪ੍ਰਭਾਵ ਜ਼ਰੂਰ ਪਾ ਕੇ ਜਾਂਦੇ ਆ। ਹੁਣ ਤੋਂ ਮੈਂ ਹੈਲਥ ਦੀ ਗੱਲ ਹੀ ਕਰ ਲਈ, ਮੰਨ ਲਓ ਕੋਈ ਲੇਡੀ ਡਾਕਟਰਸ ਆਉਂਦੇ ਆ ਤਾਂ ਕੁਝ ਹੈਲਥ ਟਿਪਸ ਦੇ ਕੇ ਜਾਂਦੇ ਆ, ਕੁਛ ਉਹਨਾਂ ਨੂੰ ਅਵੇਅਰਨੈਸ ਕਰਕੇ ਜਾਂਦੇ ਆ। ਹੁਣ ਜਿਵੇਂ ਸੈਲਫ ਡਿਫੈਂਸ ਦੀ ਗੱਲ ਕੀਤੀ, ਉਹ ਵੀ ਕਿਸ ਤਰ੍ਹਾਂ ਦੇ ਮਾਹੌਲ 'ਚ ਕਿਵੇਂ ਕਿਵੇਂ ਤੁਸੀਂ ਕਿਵੇਂ ਬਚਣਾ ਜਾਂ ਕਿਵੇਂ ਬਚਾਉਣਾ, ਉਹ ਵੀ ਦੱਸਿਆ ਜਾਂਦਾ ਹੈ। ਤੀਸਰੀ ਗੱਲ, ਜਿਵੇਂ ਤੁਸੀਂ ਵਾਤਾਵਰਨ ਦੀ ਕੀਤੀ, during that period we also conduct plantation day.
ਉਸ ਟਾਈਮ ਉਹ ਵੀ ਉਹਨਾਂ ਨੂੰ ਮਹੱਤਤਾ ਦਰਸਾਈ ਜਾਂਦੀ ਹੈ। ਇੱਕ ਗੱਲ ਜ਼ਰੂਰ ਹੈ ਕਿ ਔਰਤ ਸਮਾਜ ਦੀ ਸਿਰਜਣਹਾਰ ਹੈ। ਜਦੋਂ ਇੱਕ ਔਰਤ ਪੜ੍ਹੀ ਲਿਖੀ ਹੋਏਗੀ, ਗੁਣਕਾਰੀ ਹੋਏਗੀ, ਇਸ 21 ਤੋਂ 25 ਦਿਨਾਂ ਦੇ ਕੈਂਪ ਦੇ ਵਿੱਚ ਜੋ ਜੋ ਗੁਣ ਇੱਥੋਂ ਲੈ ਕੇ ਜਾਏਗੀ, ਅਗਰ ਉਹ ਇਸ ਦਾ ਕੋਈ 60% ਵੀ ਸਿੱਖਦੀ ਹੈ, 70% ਵੀ ਸਿੱਖਦੀ ਹੈ, 80% ਵੀ ਸਿੱਖਦੀ ਹੈ, ਡੈਫੀਨੇਟਲੀ ਹੈ, if she is ਸਿਰਜਣਹਾਰ, ਤਾਂ ਉਹ ਆਪਣਾ ਸਮਾਜ ਸਿਰਜੇਗੀ।
ਪਿੰਡਾਂ ਦੇ ਬੱਚੇ ਯਾਨੀ ਕਿ ਆਉਂਦੇ ਆ ਜਾਂ ਨਹੀਂ? ਯਾਨੀ ਕਿ ਸ਼ਹਿਰ ਦੇ ਬੱਚੇ ਜ਼ਿਆਦਾ ਹੁੰਦੇ ਜਾਂ ਪਿੰਡਾਂ ਦੇ ਬੱਚੇ ਜ਼ਿਆਦਾ ਹੁੰਦੇ?
ਦੇਖੋ, ਜਿਹੜੀਆਂ ਪਹਿਲੀ ਗੱਲ ਤਾਂ ਇਹ ਲੜਕੀਆਂ ਔਰ ਔਰਤਾਂ 12 ਤੋਂ ਲੈ ਕੇ 60 ਸਾਲ ਤੱਕ ਦੀ ਹਰੇਕ ਔਰਤ ਔਰ ਬੱਚੀ ਇਹਦੇ ਵਿੱਚ ਹੁੰਦੀ ਹੈ। ਔਰ ਮੋਸਟਲੀ ਵੈਸੇ ਜਿਹੜੀ ਤਵੱਜੋ ਹੈ, ਉਹ ਨੀਅਰ ਬਾਈ ਦਿੱਤੀ ਜਾਂਦੀ ਹੈ ਕਿਉਂਕਿ ਨੇੜੇ ਆ ਸਕਣ, ਜਾ ਸਕਣ। ਪਰ ਫਿਰ ਵੀ ਜਦੋਂ ਤੁਹਾਡੇ ਮੀਡੀਆ ਰਾਹੀਂ ਇਹ ਮੈਸੇਜ ਦੂਰ ਦੂਰ ਤੱਕ ਜਾਂਦਾ ਹੈ, ਸਾਨੂੰ ਵੀ ਅਸੀਂ ਹੈਰਾਨ ਹੋ ਜਾਂਦੇ ਹਾਂ ਜਦੋਂ ਬੱਚੀ ਆ ਕੇ ਕਹਿੰਦੀ, "ਮੈਮ, ਮੇਰੀ 12 ਵਜੇ ਬੱਸ ਹੈ, ਮੈਡਮ, ਮੈਂ 10 ਮਿੰਟ ਤਾਂ ਲੇਟ ਹੋ ਗਈ, ਮੇਰੀ ਬੱਸ 10 ਮਿੰਟ ਲੇਟ ਹੋ ਗਈ ਸੀ।" ਫਿਰ ਅਸੀਂ ਜਦੋਂ ਪੁੱਛ ਕੇ ਹੈਰਾਨ ਹੋ ਜਾਂਦੇ ਹਾਂ ਵੀ ਕੋਈ ਕਿਹੜੇ ਪਿੰਡੋਂ ਆ ਰਹੀ ਹੈ, ਕੋਈ ਕਿੱਥੋਂ ਆ ਰਹੀ ਹੈ, ਕੋਈ ਕਿੱਥੋਂ ਆ ਰਹੀ ਹੈ। ਬਟ ਮੈਨੂੰ ਇੱਕ ਹੋਰ ਵੀ ਬੱਚਿਆਂ ਨੇ ਇੱਕ ਸਵਾਲ ਕੀਤਾ ਸੀ ਕਿ ਮੈਡਮ, ਤੁਸੀਂ ਇਹ ਕੈਂਪ ਇਕੱਲੇ ਬਠਿੰਡੇ 'ਚ ਹੀ ਕਿਉਂ ਲਾਉਂਦੇ ਹੋ? ਤੁਸੀਂ ਸਾਰੇ ਕਿਤੇ ਲਾਇਆ ਕਰੋ, ਕਿ ਮੈਨੂੰ ਤਲਵੰਡੀ ਵੀ ਪਿੱਛੇ ਜਿਹੇ ਫੋਨ ਆਇਆ, ਤੁਸੀਂ ਇੱਥੇ ਵੀ ਲਾਇਆ ਕਰੋ। ਤਾਂ ਜਿੰਨਾ ਕੁ ਦਾਇਰਾ ਹਜੇ ਮੇਥੋਂ ਆਪਦੇ ਸੋਰਸਸ ਤੋਂ ਜਿੰਨਾ ਕੁ ਕਵਰ ਹੋ ਸਕਦਾ ਹੈ, ਓਨਾ ਕੁ ਅਸੀਂ ਕਰ ਰਹੇ ਹਾਂ। ਔਰ ਪਰਮਾਤਮਾ ਸ਼ਕਤੀ ਦੇਵੇ, ਕੋਈ ਇਸ ਤਰ੍ਹਾਂ ਦਾ ਦਿਨ ਆਵੇ ਕਿ ਹਰ ਪਿੰਡ ਸ਼ਹਿਰ ਦੇ ਵਿੱਚ ਅਸੀਂ ਇਹਨੂੰ ਕਰ ਸਕੀਏ।